ਇਹ ਦੁਨੀਆ ਮੁਸਾਫਿਰ ਖਾਨਾ ਏ, ਸਭ ਨੇ ਇੱਕ ਦਿਨ ਜਾਣਾ ਏ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਾਰੀਆਂ ਭੈਣਾਂ ਤੇ ਵੀਰਾਂ, ਸਾਰੇ ਛੋਟੇ ਬੱਚਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਨ ਲੱਗੇ ਆਂਗੇ ਇਸ ਦੁਨੀਆਦਾਰੀ ਦੇ ਉੱਤੇ। ਮੈਂ ਤੁਹਾਨੂੰ ਇੱਕ ਦੋ ਵੀਡੀਓ ਪਾਈਆਂ ਨੇਗੀਆਂ ਜਿਹੜੀ ਕਿ ਗੁਰੂ ਸਾਹਿਬਾਂ ਤੇ ਭਰੋਸਾ ਰੱਖਣ ਵਾਲੀਆਂ, ਕੋਈ ਵੀ ਹੈ ਨਾ ਕੰਮ ਨਾ ਬਣਦਾ ਹੋਵੇ, ਕਿੱਦਾਂ ਕਿੱਦਾਂ ਆਪਾਂ ਕਰ ਸਕਦੇ, ਤਾਂ ਉਸ ਨੂੰ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਤੁਸੀਂ ਉਸ ਤਰੀਕੇ ਨਾਲ ਸਾਰੇ ਕੰਮ ਨੂੰ ਕਰਿਓ, ਤੁਹਾਡਾ ਹਰ ਇੱਕ ਕੰਮ ਬਣੇਗਾ। ਸਭ ਤੋਂ ਪਹਿਲਾਂ ਅੱਜ ਮੈਂ ਤੁਹਾਨੂੰ ਦੱਸਣਾ ਚਾਹੂੰਗੀ ਕਿ ਦੇਖੋ, ਆਪਾਂ ਇਸ ਦੁਨੀਆ ਤੇ ਆਏ ਹਾਂ ਇੱਕ ਕਿਰਾਏਦਾਰ ਵਾਂਗੂ, ਜਿੱਦਾਂ ਕਿ ਆਪਾਂ ਇੱਕ ਕਿਰਾਏਦਾਰ ਰੱਖ ਲੈਂਦੇ ਹਾਂ ਤੇ ਉਹ ਥੋੜ੍ਹੇ ਦਿਨ ਰਹਿੰਦਾ ਤੇ ਉਸ ਤੋਂ ਬਾਅਦ ਚਲਿਆ ਜਾਂਦਾ। ਕੋਈ ਸਾਲ ਰਹਿੰਦਾ, ਕੋਈ ਦੋ ਸਾਲ ਰਹਿੰਦਾ, ਕੋਈ ਦਸ ਸਾਲ, ਕੋਈ ਪੰਜ ਸਾਲ, ਜਿੰਨਾ ਚਿਰ ਰਹਿੰਦੇ ਨੇ। ਉਹੀ ਆਪਾਂ ਇਨਸਾਨ ਆ ਗਏ ਨਾ, ਇੱਦਾਂ ਹੀ ਆਪਾਂ ਨੂੰ ਗੁਰੂ ਸਾਹਿਬਾਂ ਨੇ ਭੇਜਿਆ। ਜਿੰਨੀ ਦੀ ਜ਼ਿੰਦਗੀ ਦੀ ਹੁੰਦੀ ਹੈ, ਉਹ ਓਨੇ ਕੁ ਦੁੱਖ, ਓਨੇ ਕੁ ਸੁੱਖ ਭੋਗ ਕੇ ਚਲਿਆ ਜਾਂਦਾ। ਪਰ ਅਗਰ ਆਪਾਂ ਥੋੜ੍ਹਾ ਜਿਹਾ ਨਾ ਆਪਣੇ ਵੱਲੋਂ ਹਿੰਮਤ ਕਰ ਲਾਂਗੇ, ਆਪਣੇ ਵੱਲੋਂ ਮਿਹਨਤ ਕਰ ਲਾਂਗੇ, ਤਾਂ ਗੁਰੂ ਸਾਹਿਬ ਲਿਖਦੇ ਨੇ ਕਿ ਉਹ ਸੂਲੀ ਤੋਂ ਸੂਲ ਬਣਾ ਕੇ ਉਸ ਦੁੱਖ ਨੂੰ ਕੱਟ ਦਿੰਦੇ ਆ। ਅੱਜ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਵਿਧੀ ਦੱਸੂੰਗੀ, ਕਿਉਂਕਿ ਕਈ ਭੈਣ ਭਰਾ ਕਹਿ ਦਿੰਦੇ ਨੇ ਕਿ ਅਸੀਂ ਪਾਠ ਵੀ ਕੀਤਾ, ਵਿਧੀ ਅਨੁਸਾਰ ਸਾਰਾ ਕੁਛ ਕੀਤਾ, ਅਰਦਾਸ ਵੀ ਕੀਤੀ ਤੇ ਸਾਡੀ ਅਰਦਾਸ ਪੂਰੀ ਨਹੀਂ ਹੋਈ। ਉਹਦੇ ਵਿੱਚ ਕਮੀ ਗੁਰੂ ਸਾਹਿਬਾਂ ਦੀ ਨਹੀਂ, ਕਮੀ ਆਪਣੀ ਹੈ। ਮੈਂ ਤੁਹਾਨੂੰ ਦੱਸਦੀ ਹਾਂ ਅੱਜ ਕੀ ਕਮੀ ਆਪਣੇ ਵਿੱਚ ਰਹਿੰਦੀ ਹੈ। ਵੀਡੀਓ ਨੂੰ ਧਿਆਨ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਸੁਣਨਾ ਤੇ ਆਓ ਮੈਂ ਤੁਹਾਨੂੰ ਪੂਰੀ ਗੱਲ ਦੱਸਣ ਲੱਗੀ ਹਾਂ। ਹਾਂਜੀ, ਤੇ ਸਭ ਤੋਂ ਪਹਿਲਾਂ ਜਦੋਂ ਹੁਣ ਆਪਣੇ ਦੇਗ ਸਜਾਉਣੀ ਹੈ, ਕਿਉਂਕਿ ਮੈਂ ਬਹੁਤ ਵੀਡੀਓ ਦੇਖੀਆਂ ਨੇਗੀਆਂ, ਦੱਸਦੇ ਨੇ ਕਿ ਅਸੀਂ ਕੜਾਹ ਪ੍ਰਸ਼ਾਦ ਇਸ ਤਰੀਕੇ ਨਾਲ ਬਣਾਓ, ਕੜਾਹ ਪ੍ਰਸ਼ਾਦ ਇਸ ਤਰੀਕੇ ਨਾਲ ਬਣਾਓ। ਦੇਖੋ, ਕੜਾਹ ਪ੍ਰਸ਼ਾਦ ਬਣਾਉਣ ਦਾ, ਅਰਦਾਸ ਕਰਨ ਦਾ ਵੀ ਇੱਕ ਤਰੀਕਾ ਹੁੰਦਾ। ਸਭ ਤੋਂ ਪਹਿਲਾਂ ਤਾਂ ਤੁਸੀਂ ਨੇ ਜਦੋਂ ਵੀ ਕਿਸੇ ਵੀ ਕਾਰਜ ਵਾਸਤੇ ਅਰਦਾਸ ਕਰਨੀ ਹੈ, ਸਭ ਤੋਂ ਪਹਿਲਾਂ ਸਵੇਰੇ ਉੱਠ ਕੇ ਕੇਸੀ ਇਸ਼ਨਾਨ ਕਰਨਾ ਹੈ। ਕੇਸੀ ਇਸ਼ਨਾਨ ਕਰਕੇ ਸਭ ਆਪਣੇ ਸਾਫ਼ ਸੁਥਰੇ ਮਤਲਬ ਕਿ ਕੱਪੜੇ ਪਾਉਣੇ ਆ। ਕੱਪੜੇ ਕਿਸੇ ਵੀ ਤਰ੍ਹਾਂ ਤੁਸੀਂ ਲੈਟਰਿੰਗ ਬਾਥਰੂਮ ਨਾ ਗਏ ਹੋਏ ਹੋਵੋ, ਨਹਾਉਣ ਸਾਰ ਤੁਸੀਂ ਨੇ ਨਾ ਦੇਗ ਆ ਜਿਹੜੀ ਸਜਾਉਣੀ ਹੈ। ਦੇਗ ਸਜਾਉਣੀ ਜਾਂ ਬਣਾਉਣੀ ਇੱਕੋ ਹੀ ਗੱਲ ਹੁੰਦੀ ਹੈਗੀ, ਤੇ ਅਸੀਂ ਗੁਰਬਾਣੀ ਦੇ ਮੁਤਾਬਿਕ ਦੇਗ ਸਜਾਉਣੀ ਕਹਿ ਦਿੰਦੇ ਹਾਂ। ਤੇ ਸਭ ਤੋਂ ਪਹਿਲਾਂ ਜਦੋਂ ਆਪਾਂ ਨੇ ਨਾ ਜ਼ਿਆਦਾ ਪ੍ਰਸ਼ਾਦ ਸਜਾਉਣਾ, ਜਿੱਦਾਂ ਕਿ ਇੱਕ ਕਿਲੋ ਦਾ, ਦੋ ਕਿਲੋ ਦਾ ਸਜਾਉਣਾ, ਗੁਰੂ ਸਾਹਿਬਾਂ ਨੂੰ ਭੋਗ ਲਵਾਉਣਾ, ਉਸ ਟਾਈਮ ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਹੋਣੀਆਂ ਚਾਹੀਦੀਆਂ ਨੇ। ਜਿੱਦਾਂ ਕਿ ਤੁਸੀਂ ਇੱਕ ਕਿਲੋ ਨਾ ਘਿਓ ਲੈਤਾ ਤਾਂ ਇੱਕ ਕਿਲੋ ਚੀਨੀ ਹੋਣੀ ਚਾਹੀਦੀ ਹੈ, ਇੱਕ ਕਿਲੋ ਹੀ ਉਹਦੇ ਵਿੱਚ ਖੰਡ ਹੋਣੀ ਚਾਹੀਦੀ ਹੈ, ਤੇ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਚਾਰ ਗੁਣਾ ਹੋਣਾ ਚਾਹੀਦਾ। ਇਹ ਜ਼ਰੂਰ ਮਰਿਆਦਾ ਤੁਸੀਂ ਰੱਖਣੀ ਹੈ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰੂੰਗੀ ਕਿ ਜਿੱਦਾਂ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਨਾ ਵੀ ਕਿ ਤੁਸੀਂ ਅਰਦਾਸ ਕਰਨੀ ਹੈ, ਉਹਦੇ ਵਾਸਤੇ ਆਪਾਂ ਲੈਂਦੇ ਹਾਂ ਨਾ ਥੋੜ੍ਹੀ ਜਿਹੀ ਘਿਓ, ਜਿੱਦਾਂ ਕਿ ਇੱਕ ਕੜਛੀ ਘਿਓ ਦੀ ਲੈ ਲੈਂਦੇ ਹਾਂ, ਜਾਂ ਤੁਸੀਂ ਸੌ ਗ੍ਰਾਮ ਘਿਓ ਲੈ ਲਓ, ਤਾਂ ਸੌ ਗ੍ਰਾਮ ਹੀ ਤੁਸੀਂ ਉਹਦੇ ਵਿੱਚ ਚੀਨੀ, ਸੌ ਗ੍ਰਾਮ ਹੀ ਉਹਦੇ ਵਿੱਚ ਆਟਾ ਪਾਉਣਾ, ਤੇ ਤੁਸੀਂ ਇੱਕ ਗਲਾਸ ਛੋਟਾ ਮਤਲਬ ਕਿ ਦੋ ਸੌ ਗ੍ਰਾਮ ਦਾ ਪਾਣੀ ਪਾ ਸਕਦੇ ਹੋ। ਸਭ ਤੋਂ ਮੇਨ ਗੱਲ ਜਿਹੜੀ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਉਸ ਨੂੰ ਜ਼ਰੂਰ ਧਿਆਨ 'ਚ ਰੱਖਣਾ, ਫੇਰ ਹੀ ਤੁਹਾਡੀ ਕੋਈ ਵੀ ਮਨੋਕਾਮਨਾ ਪੂਰਨ ਹੋਏਗੀ। ਤੁਸੀਂ ਨੇ ਸਭ ਤੋਂ ਪਹਿਲਾਂ ਹੱਥ ਜੋੜ ਕੇ ਅਰਦਾਸ ਕਰਨੀ ਕਿ ਗੁਰੂ ਸਾਹਿਬ ਜੀ, ਅਸੀਂ ਦੇਗ ਸਜਾਉਣ ਲੱਗੇ ਹਾਂ, ਸਾਡੀਆਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਨੂੰ ਮਾਫ ਕਰਨਾ। ਤੇ ਉਸ ਤੋਂ ਬਾਅਦ ਹਾਂਜੀ, ਤੁਸੀਂ ਨੇ ਇਸ਼ਨਾਨ ਕਰਕੇ ਦੇਖੋ ਆਪਣੇ ਸੁੱਚੇ ਕੱਪੜੇ ਪਾ ਲਏ। ਜਦੋਂ ਆਪਾਂ ਨੇ ਦੇਗ ਸਜਾਉਣ ਲੱਗਣਾ, ਸਭ ਤੋਂ ਪਹਿਲਾਂ ਜਿਹੜੇ ਤੁਸੀਂ ਬਰਤਨਾਂ ਦੇ ਵਿੱਚ ਦੇਗ ਬਣਾਉਣੀ ਆ, ਉਹਨਾਂ ਨੂੰ ਚੰਗੇ ਤਰੀਕੇ ਦੇ ਨਾਲ ਰਾਖ ਦੇ ਨਾਲ ਜਾਂ ਸਾਬਣ ਦੇ ਨਾਲ ਚੰਗੇ ਤਰੀਕੇ ਨਾਲ ਸਾਫ਼ ਕਰੋ ਤੇ ਕੋਲ ਇੱਕ ਅਲੱਗ ਤੋਂ ਪੋਣਾ ਰੱਖੋ ਤੇ ਆਪਣਾ ਸਿਰ ਕਵਰ ਕਰਕੇ ਢੱਕ ਕੇ ਤੇ ਗਲ ਦੇ ਵਿੱਚ ਇੱਕ ਛੋਟਾ ਕੱਪੜਾ ਜ਼ਰੂਰ ਪਾਓ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਪ੍ਰਸ਼ਾਦ ਸਜਾਉਣਾ ਸ਼ੁਰੂ ਕਰ ਦੇਣਾ, ਬਣਾ ਕੇ ਦੇਗ ਬਣਾਉਣੀ ਸ਼ੁਰੂ ਕਰ ਦੇਣੀ, ਤਾਂ ਤੁਸੀਂ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਤੇ ਕਿਸੇ ਦੇ ਨਾਲ ਗੱਲ ਨਹੀਂ ਕਰਨੀ। ਜਿੰਨਾ ਟਾਈਮ ਤੁਹਾਡਾ ਪ੍ਰਸ਼ਾਦ ਬਣ ਕੇ ਤੁਸੀਂ ਉਹਨੂੰ ਇੱਕ ਸਹੀ ਜਗ੍ਹਾ ਤੇ ਨਹੀਂ ਰੱਖ ਦਿੰਦੇ, ਓਨਾ ਟਾਈਮ ਕਿਸੇ ਦੇ ਨਾਲ ਬੋਲਣਾ ਨਹੀਂ ਹੈਗਾ। ਸਾਰੀ ਚੀਜ਼ ਨੂੰ ਪ੍ਰੋਪਰ ਆਪਣੇ ਕੋਲੇ ਰੱਖਣੀ ਆ। ਦੇਖੋ, ਇਹ ਇੱਕ ਮਰਿਆਦਾ ਹੈ ਕਿ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਤੇ ਐਂਡ ਤੱਕ ਹੋ ਜਾਣਾ ਚਾਹੀਦਾ ਜਦੋਂ ਤੱਕ ਤੁਹਾਡੀ ਦੇਗ ਤੁਸੀਂ ਬਣਾਉਂਦੇ ਹੋ। ਪਰ ਜਿਹੜੀ ਆਪਾਂ ਥੋੜ੍ਹੀ ਦੇਗ ਸਜਾਉਣੀ ਆ ਨਾ, ਕਿਉਂਕਿ ਥੋੜ੍ਹਾ ਟਾਈਮ ਹੁੰਦਾ ਹੈਗਾ, ਤਾਂ ਉਸ ਟਾਈਮ ਤੁਸੀਂ ਮੂਲ ਮੰਤਰ ਦਾ ਪਾਠ ਕਰ ਲਓ, ਜਾਂ ਤੁਸੀਂ ਦੇਗ ਸਜਾਉਣ ਵੇਲੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰੋਗੇ ਤਾਂ ਤੁਸੀਂ ਹੈ ਨਾ ਦੇਗ ਸਜਾ ਕੇ ਰੱਖ ਕੇ ਸਾਰਾ ਕੁਛ ਕਰਕੇ ਤੁਸੀਂ ਜਪਜੀ ਸਾਹਿਬ ਦਾ ਪਾਠ ਸੰਪੂਰਨ ਕਰਨਾ। ਅਗਰ ਤੁਸੀਂ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ, ਕਿਉਂਕਿ ਹਰੇਕ ਨੂੰ ਮੂੰਹ ਜ਼ਬਾਨੀ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ, ਤਾਂ ਤੁਸੀਂ ਮੂਲ ਮੰਤਰ ਜਾਂ ਵਾਹਿਗੁਰੂ ਗੁਰੂ ਮੰਤਰ ਦਾ ਪਾਠ ਕਰਨਾ। ਪਰ ਦੇਗ ਸਜਾਉਂਦੇ ਹੋਏ ਕਿਸੇ ਨਾਲ ਬੋਲਣਾ ਨਹੀਂ ਹੈਗਾ, ਉਹਨੂੰ ਰੱਖਣਾ ਐਨ ਪ੍ਰੋਪਰ ਜਗ੍ਹਾ ਤੇ, ਸੁੱਚੀ ਜਗ੍ਹਾ ਤੇ, ਹਰ ਇੱਕ ਚੀਜ਼ ਦਾ ਧਿਆਨ ਰੱਖਣਾ, ਕਿਸੇ ਨਾਲ ਬੋਲਣਾ ਨਹੀਂ। ਦੇਖੋ, ਇਸ ਤਰੀਕੇ ਨਾਲ ਮਰਿਆਦਾ ਨਾਲ ਤੁਸੀਂ ਸਾਰੇ ਕਾਰਜ ਨੂੰ ਕਰੋਗੇ ਤਾਂ ਤੁਹਾਡਾ ਕਾਰਜ ਜ਼ਰੂਰ ਸੰਪੂਰਨ ਹੋਏਗਾ, ਕਿਉਂਕਿ ਕਮੀਆਂ ਆਪਣੇ 'ਚ ਹੁੰਦੀਆਂ ਨੇ, ਗੁਰੂ ਸਾਹਿਬਾਂ 'ਚ ਨਹੀਂ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।